ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਅੰਮੀ ਜੀ, ਤੁਸੀਂ ਸੁਣਾਓ?
ਮੈਂ ਤਾਂ ਕਦੇ ਦੀ ਡੀਕਣ ਡਈ ਆ, ਮੈਂ ਹੁਣ ਵੀ ਆਉਂਦੇ, ਹੁਣ ਵੀ ਆਉਂਦੇ ਆ।
ਉਹ ਫਿਰ ਟਾਈਮ ਲੱਗ ਗਿਆ, ਤੁਹਾਨੂੰ ਪਤਾ ਵੇ ਤਿਆਰ ਤਿਰ ਹੁੰਦੇ ਆ।
ਅੱਛਾ ਅੱਛਾ।
ਹਾਂਜੀ, ਕਿੱਥੇ ਗਏ ਡੈਡੀ?
ਇੱਥੇ ਹੀ ਆ। ਸੰਦੀਪ, ਤੂੰ ਦੱਸ, ਪਿੰਡ ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ ਹਾਂਜੀ, ਵਧੀਆ, ਠੀਕ ਠਾਕ।
ਸਹੁਰੇ ਵਾਹਵਾ ਹੀ ਜਾਂਦਾ ਵਾ ਲੱਗਦਾ।
ਉਹ ਨਾ ਪੁੱਤ ਕੋਈ ਟੈਸਟ ਟੁਸਟ ਭਰਿਆ ਸੀ ਉਹਨਾਂ ਨੇ।
ਅੱਛਾ ਅੱਛਾ।
ਤੇ ਉਹਦੇ ਕਰਕੇ ਤੁਰਿਆ ਰਹਿੰਦਾ।
ਆਹੋ, ਪਿੰਡੋਂ ਵੀ ਜਦੋਂ ਫੋਨ ਕਰੀਏ ਉਦੋਂ ਵੀ ਕਹਿ ਦਿੰਦੇ ਸਹੁਰੇ ਗਿਆ ਵਾ।
ਮੇਰੀ ਗੱਲ ਸੁਣੋ, ਆਪਾਂ ਇੱਥੇ ਆ ਤੇ ਗਏ ਆ ਨਾ, ਪਰ ਇੱਥੇ ਆਏ ਆਪਾਂ ਸਿਰਫ ਰੁਪਿੰਦਰ ਦੇ ਮੂੰਹ ਨੂੰ ਆ, ਠੀਕ ਆ? ਜੇ ਮੰਮੀ ਹੁਣੇ ਕੋਈ ਗੱਲ ਕਰਨ, ਜਵਾਬ ਨਹੀਂ ਦੇਣਾ।
ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਗੱਲ ਕਰਦੀ।
ਹਾਂ, ਪਤਾ ਕਿਉਂ? ਜੇ ਅਸੀਂ ਤੇ ਇੱਥੇ ਘੜੀ ਦੀ ਘੜੀ ਰਹਿਣਾ ਵਾ, ਜਦੋਂ ਪ੍ਰਾਹੁਣੇ ਚੱਲ ਗਏ ਆਪਾਂ ਨਾਲ ਹੀ ਚੱਲ ਜਾਣਾ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ, ਤੁਸੀਂ ਤੁਸੀਂ ਕਦੋਂ ਦੇ ਆਏ?
ਹਾਂਜੀ, ਬਸ ਇਦਾਂ ਹੀ। ਹੋਰ ਠੀਕ ਠਾਕ?